ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਬਾਈ ਗੋਰੇ ਕੋਲੇ ਪਹੁੰਚੇ ਆ। ਤਿੰਨ ਨਗ ਤੁਹਾਨੂੰ ਦਿਖਾਵਾਂਗੇ, ਇੱਕ ਪਾਲਕ ਵੱਛੀ ਹੈ ਤੇ ਇੱਕ ਗੱਭਣ ਹੀਪਰ ਚੈੱਕ ਪਾਸ ਵੱਛੀ ਹੈ, ਤੋਕੜ ਜਰਸੀ ਹੈ ਜੀ, ਤੇ ਇੱਕ ਐਰ ਸ਼ਹਿਰ ਨਸਲ ਦੀ ਵੱਛੀ ਹੈਗੀ ਛੋਟੀ ਵਿਕਾਊ। ਤੇ ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਇਹ ਵੀ ਐਰ ਸ਼ਹਿਰ ਚ ਆ ਗਈ ਪਾਲਕ ਵੱਛੀ। ਤੇ ਇੱਧਰ ਸ਼ੁਰੂ ਕਰਾਂਗੇ ਜਿਹੜੀ ਤਾਜੀ ਚੈੱਕ ਪਾਸ ਆ ਹਨਾ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਹੋਰ ਠੀਕ ਠਾਕ ਹੋ ਜੀ?
ਵਧੀਆ, ਠੀਕ ਹੈ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ 87 ਤੋਂ 88 ਬਾਈ 04320 ਆ।
ਪਿੰਡ?
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਨ, ਨਾਨਕਸਰ ਗੁਰਦੁਆਰੇ ਕੋਲ ਆਪਣਾ ਘਰ ਆ, ਬਧਾਤੇ ਵਾਲੀ ਸੜਕ ਵੱਜਦੀ ਹੈ।
ਵਧਾਤਾ ਹੀ ਸੜਕ ਤੇ। ਓਕੇ ਜੀ।
ਹਾਂਜੀ, ਆ ਚਾਰ ਦਿਖਾ ਦਾਂਗੇ ਡਾਕਟਰ।
ਗੋਰੇ ਵੀਰੇ ਕਿੰਨੇ ਦਿਖਾਉਣੇ ਅੱਜ? ਠੀਕ ਹੈ ਵੀਰੇ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ ਵੀਰੇ, ਕਿੰਨੇ ਚਿਰ ਦੀ ਤੇ?
ਇਹ ਗੱਭਣ ਆ ਵੀਰੇ, ਕੱਲ ਚੈੱਕ ਕਰੀ ਆਪਾਂ ਆਪਦੇ ਡਾਕਟਰ ਤੋਂ ਕਰਵਾਈ ਇੱਥੋਂ।
ਠੀਕ ਹੈ ਜੀ,
ਉਹ ਮਗਰੋਂ ਵੀ ਹੋ ਕੇ ਜੀ, ਮੈਂ ਆਪਦੀ ਤਸੱਲੀ ਕਰ ਰਹੀ ਗੱਲ, ਅਗਲੇ ਨੇ ਕਰਾਉਣੀ ਵਾਲਾ ਕਰਾ ਸਕਦਾ, ਆਪਣੀ ਕਰਾਈ ਹੋਈ ਆ ਇਹ।
ਓਕੇ ਜੀ।
5 ਮਹੀਨਿਆਂ ਤੋਂ 2 ਕੁ ਦਿਨ ਘੱਟ ਦੱਸਦਾ।
ਤੇ ਬਾਕੀ ਦੀ ਗੱਲ ਥਣ ਥੁਣ ਬੜੇ ਪੱਟਣ ਲੱਗੀ ਪਈ ਹਨਾ,
ਹਾਂ ਹਾਂ, ਦੱਦਾ ਪੱਟਣ ਲੱਗ ਗਈ, ਬਾਕੀ ਦੀਂਦੀ ਜਾਨ ਜਿੰਦ ਬਹੁਤ ਆ ਬਾਈ।
ਤੇ ਸਾਈਜ਼ ਫੁੱਲ ਹਨਾ।
ਸਾਈਜ਼ ਪੂਰਾ ਵੱਡੀ ਦੀ ਬੱਚੀ ਮੰਨ ਕੇ ਲਿਓ, ਛੋਟੀ ਨਾ ਲਿਓ, ਪਲੀ ਝੋਲੀ ਬਹੁਤ ਆ,
ਓਕੇ ਜੀ। ਝੋਲੀ ਥਣ ਚ ਆ ਰਹੀ ਹੈ ਜੀ, ਆ ਦੇਖੋ ਚਾਰੇ ਥਣ।
ਝੋਲੀ ਝੋਲੀ ਬਹੁਤ ਆ, ਖੜਨੀ ਖੁੜਨੀ ਬਹੁਤ ਚੰਗੀ ਬੱਚੀ ਦੀ।
ਹਾਂ ਲਿਆਓ ਜੀ ਇਹਨੂੰ, ਤੋਰਾ ਤਾਰਾ ਕਰਾਵਾਂਗੇ ਚੈੱਕ।
ਬਾਕੀ ਆਪਣੇ ਕੋਲ 2 ਕੁ ਦਿਨ ਹੋਇਆ ਇਹਨੂੰ।
ਚੰਗੀ ਹੈ ਜੀ, ਕੁਆਲਿਟੀ ਪੂਰੀ ਚੰਗੀ ਆ, ਤੇ ਬਾਕੀ ਦਾ ਸਾਈਜ਼ ਫੁੱਲ ਜੀ, ਤੇ ਜਾਨ ਦੇ ਅੰਦਰ ਦਾ ਕੋਈ ਅੰਤ ਨਹੀਂ ਹਨਾ।
ਨਹੀਂ, ਪਲੀ ਸਮੀ ਦੀ ਬਹੁਤ ਆ ਬਾਈ ਯਾਰ।
ਆਹ ਦੇਖੋ ਜੀ, ਚੰਗੀ ਹੈ ਜੀ, ਮੁੱਲ ਪੁੱਛ ਬਰੀਡ ਵਾਲੀ ਆ।
ਬਾਕੀ ਨਾ ਗਰਮੀ ਮੰਨੇ, ਬਰੀਡ ਵਾਲੀ ਆ, ਕ੍ਰੋਸ ਬਰੀਡ ਆ।
20 ਕਿਲੋ ਤਾਂ ਗੋਰੇ ਜੋ ਤਿਆਰ ਹੋ ਗਈ ਸਟਾਰਟ।
ਮੌਜ ਦਾ ਦੋ ਬਾਈ ਜਾਨ ਨਹੀਂ ਕੱਢਿਆ ਦੁੱਧ ਇਹਨੇ। ਇਹਦੀ ਰੜਕੀ ਬਹੁਤ ਆ ਗਾਂ ਚ ਸੁੱਖ ਨੂੰ।
ਆਹ ਦੇਖੋ ਜੀ, ਰੜਕ ਮੜਕ ਤੇ ਥਣ ਦੇਖੋ,
ਗੁਲਾਬੀ ਥਣ ਲੱਗਿਆ।
ਥਣ ਲੱਗਿਆ ਜੀ। ਕਿੰਨੇ ਪੈਸੇ ਬਾਈ ਇਹਦੇ?
ਇਹ ਮੁੱਲ ਕੁਛ ਮਰਜ਼ੀ ਕਰਾ ਲਵੇ, 38,000 ਦੇ ਦਾਂਗੇ।
2 ਘੱਟ 40।
ਹਾਂਜੀ,
ਚੰਗੀ ਹੈ ਜੀ, ਸਾਈਜ਼ ਨਾ ਵੱਡਾ।
ਆ ਡਬਲ ਪੈਸੇ ਕਰੂ ਬਾਈ ਯਾਰ, ਬਲਬ ਨਹੀਂ ਕਹਿੰਦੇ ਆਪਾਂ, ਡਬਲ ਕਰੂਗੀ।
ਓਕੇ। ਤੇ ਜਿਹੜੀ ਐਰ ਸ਼ਹਿਰ
ਇਹ ਬੱਚਾ ਬਾਈ ਖੀਰੇ ਹੀ ਆ, 16 17 ਮਹੀਨੇ ਦਾ ਹੋਊਗਾ। ਇਹ ਦੇ ਦਾਂਗੇ ਆਪਾਂ 14,000 ਦਾ, ਹਾਂ ਤੇ ਨਾ।
ਖੋਲੋ ਜੀ, ਬਹੁਤ ਜਾਇਜ਼ ਰੇਟ ਹੈ ਤਾਂ ਯਾਰ।
ਹਾਂ, ਝੋਲੀ ਦੇ ਕੇ ਇਹਦੀ
ਝੋਲੀ ਝੋਲੀ ਇੱਕ ਨੰਬਰ, ਜਾਇਜ਼ ਰੇਟ ਆ, ਜਮਾ ਜਮਾ ਇਦੂ ਜਾਇਜ਼ ਨਹੀਂ ਹੋ ਸਕਦਾ।
ਖੀਰੀ ਨਹੀਂ, ਖੀਰੀ ਹੈ ਵੀਰੇ ਯਾਰ।
ਨਾਲੇ ਖੀਰੀ ਹੈ ਜੀ,
ਬਾਈ ਹਾਂ ਨਾਲ ਮੁੱਲ ਹੀ ਆ ਬਾਈ ਇਹਦੇ ਵਿੱਚ ਨਾ, ਜੇ ਬੰਦਾ ਕੋਈ ਕਹੇ 13 ਲੈਣਾ ਤਾਂ ਵੀ ਨਾ ਫੋਨ ਲਾ ਦੇ।
100 ਰੁਪਏ ਛੋੜ ਹੀ ਹੋਣੀ।
ਹਾਂ, ਸ਼ੋ ਹੀ ਛੱਡਾਂਗੇ।
ਓਕੇ, ਜਮਾ ਜਾਇਜ਼ ਰੇਟ ਕਰਤਾ ਬਾਈ ਨੇ, 100 ਛੋੜ ਹੀ ਕਰਨੀ ਹੈ ਇਹ ਚੋਂ।
ਹੂੰ
ਚੰਗੀ ਹੈ ਜੀ, ਕੁਆਲਿਟੀ ਪੂਰੀ ਚੰਗੀ ਆ।
ਹੂੰ
ਦੇਖੋ ਜੀ, ਮੋੜ ਲਿਓ ਵੀਰੇ। ਓਕੇ,
ਬਾਕੀ ਥਣ ਚਾਰ ਆ, ਪੰਜਵਾਂ ਕੋਈ ਨਹੀਂ ਬੱਚੀ ਦੇ ਵੀਰੇ।
ਨਹੀਂ ਠੀਕ ਹੈ। ਜੇ ਕੋਈ ਆਨਲਾਈਨ ਮੰਗਾਉਂਦਾ?
ਆ ਮੰਗਾ ਲੈ ਫੋੜ ਸ਼ਾ ਕੋਈ ਨਹੀਂ ਵੀਰੇ। ਝੋਲੀ ਦੁਬਾਰਾ ਫਿਰ ਚੈੱਕ ਕਰਾ ਦੇ ਮਾੜੀ ਇੱਕ ਢਿੱਲੋਂ ਨੇੜੇ ਹੋ ਕੇ।
ਠੀਕ ਹੈ, ਓਕੇ।
ਕੁਛ ਨਹੀਂ ਕਹਿੰਦੀ, ਉਹ ਉੱਪਰ ਆ ਕਰਦੇ ਕੈਮਰੇ ਤੋਂ। ਠੰਡੀ ਸੀਲ ਫੁੱਲ ਆ,
ਝੋਲੀ ਤਾਂ ਬਹੁਤ ਚੰਗੀ ਹੈ ਵੀਰੇ।
ਐਂ ਲੱਗਦਾ ਜਿਵੇਂ ਗੱਭਣ ਦੀ ਸੀਲ ਫੁੱਲ ਆ, ਕੋਈ ਐਂ ਨਹੀਂ ਲੈ।
14,000 ਚ ਤੁਹਾਨੂੰ ਜਮਾਂ ਹੀ ਬਾਈ ਨੇ ਨਾ ਖਿੱਚ ਕੇ ਰੇਟ 5-7,000 ਮੰਦਾ ਹੀ ਕਰਤਾ ਹਨਾ।
ਬਰੀਡ ਵਾਲੀ ਆ। ਆ ਦੇਖ ਲੈ, ਆ ਦੇਖ, ਉਹ ਤਾਂ ਬਸ ਨਿਕਲ ਗਿਆ ਮੂੰਹ ਚੋਂ, ਕਹਿੰਦਾ 18 ਸੀ ਯਾਰ। ਚਲੋ ਕਹਿ ਤਾ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਜਦੋਂ ਹੁਣ ਕਹੀ ਦਿੱਤੀ ਜਿਹੜੀ ਗੱਲ।
ਕਹਿ ਹੀ ਦਿੱਤਾ, ਚੱਲ ਜਿਹਦੇ ਕਰਮਾਂ ਚ ਪਾਲ ਲੂ ਯਾਰ, ਅਗਲੇ ਵਾਧਾ ਕਰੇ।
ਚਲੋ ਕੋਈ ਗੱਲ ਨਹੀਂ, ਜਿਹੜੀ ਗੱਲ ਕਹਿ ਦਈਏ ਫਿਰ ਜ਼ਬਾਨ ਤਾਂ ਜ਼ਬਾਨ ਹੀ ਹੁੰਦੀ ਹੈ ਨਾ।
ਹਾਂ,
ਤੇ ਵੀਰੇ ਜਿਹੜੀ ਲਾਸਟ ਤੇ ਆਪਾਂ ਦੇਖੀ ਜਾਂਦੇ ਇਹ
ਇਹ ਕੱਲ ਆਈ ਹੈ ਵੀਰੇ, ਹੀਟ ਕੱਢੀ ਤੇ ਜਿਹਦੀ ਪਿਓਰ ਜਰਸੀ ਆ, ਪੰਜਾਬ ਵਾਲੀ ਤੋਂ ਲੋਕਲੀ ਲਈ ਆ।
ਕਿੰਨਾ ਦੁੱਧ?
2.5 ਕੁ ਮਹੀਨੇ ਸੂਈ ਮੰਨੇ, ਬੜਾ ਚਿਰ ਨਹੀਂ ਸੂਈ, ਆਪਾਂ ਤੋਂ ਹੀ ਗਈ ਸੀ ਬੈਠ ਤਾਜੀ ਇਹ।
ਦੁੱਧ
ਦੁੱਧ ਹੋਊਗਾ 8 ਕਿਲੋ ਵੀਰੇ ਇਹਦੇ ਥੱਲੇ, ਦੁੱਧ ਕਰ ਜੂਗੇ 10 ਤੋਂ ਬਾਹਰ ਜੇ 4 ਦਿਨ ਪੱਠੇ ਖਾ ਗਈ ਇਹ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਨਾ 10 ਕੁ ਵਜੇ ਦਾ, ਉਸ ਹਿਸਾਬ ਨਾਲ 11 ਦਾ ਜੱਜਮੈਂਟ ਕਰ ਲਿਓ।
ਹਾਂ,
ਤੇ ਬਾਈ ਜੀ ਕਿੰਨੇ ਪੈਸੇ ਆ ਇਹਦੇ?
ਇਹ 35 ਦੀ ਦੇ ਦਾਂਗੇ ਬਾਈ ਯਾਰ ਆਪਾਂ, ਠੰਡੀ ਸੀਲ ਫੁੱਲ ਆ।
ਜਾਇਜ਼ ਰੇਟ ਆ,
ਬਾਕੀ ਇਹਦੇ ਚਿਚੜੀਆਂ ਲੱਗੀਆਂ ਮਾੜੀ, ਦਵਾਈ ਦੂਈ ਲਾਵਾਂਗੇ ਅੱਜ।
ਸੀਲ ਦਾ ਤਾਂ ਅੰਤ ਕੋਈ ਨਹੀਂ ਕਿਉਂਕਿ ਬਰੀਡ ਬਹੁਤ ਆ ਨਾ।
ਹਾਂ,
8 ਕਿਲੋ ਦੁੱਧ ਫਿਰ ਮਿਣ ਦਿਆਂਗੇ।
ਮਿੰਟ ਦਾ ਦੁੱਧ ਤਾਂ ਜਦੋਂ 4 ਦਿਨ ਖੜ ਕੇ 10 ਹੀ ਕਰਦੇ, ਇੱਕ ਕੱਲ ਹੀਟ ਕੱਢ ਗਈ ਯਾਰ।
ਓਕੇ ਜੀ। ਬਾਕੀ ਤਾਂ ਬਰੀਡ ਵਾਲੀ ਬੱਚੀ ਆ ਹਨਾ।
ਨਹੀਂ, ਕੁਆਲਿਟੀ ਬਹੁਤ ਫੰਡਰ ਵੱਸੀ ਨੇ ਚੰਗੀ ਹੈ ਬਾਈ, ਇਹ ਦੁੱਧ ਵੀ ਦੇਊਗੀ। ਬਾਕੀ ਜਾਣ ਸਾ ਟੀਕਾ ਪਰ ਪਹਿਲੇ ਟੀਕੇ ਤੇ ਰਹੂਗੀ।
ਓਕੇ ਜੀ, ਫੇਸ ਕਰੋ ਚੈੱਕ ਇੱਕ ਨੰਬਰ।
ਅੰਦਰੋਂ ਸਹੀ ਹੈ, ਚਾਹੇ ਪਹਿਲਾਂ ਡਾਕਟਰ ਤੋਂ ਚੈੱਕ ਕਰਾ ਲਿਆ ਅਗਲਾ, ਮੇਰੀ ਕੱਲ ਕਰਵਾਈ ਦੀ ਹੱਥ ਪਾ ਕੇ,
ਓਕੇ ਜੀ। ਬਾਕੀ ਦਾ ਪਹਿਲਾ ਸੂਆ ਸੂਈ ਵੀ ਆ ਨਾ।
ਅੰਦਰੋਂ ਜਮਾ ਸਹੀ ਆ,
ਓਕੇ ਜੀ, ਆ ਦੇਖੋ ਜੀ, ਚੰਗੇ ਸਾਈਜ਼ ਦੀ ਹੈ ਜੀ, ਚੰਗੀ ਕੁਆਲਿਟੀ ਦੇ।
ਜਾਣ ਸਾਰ ਰਹੂਗੀ।
ਮੋੜ ਲਿਓ ਜੀ।
ਕੋਲੇ ਜੀ ਨਹੀਂ ਲਾਇਆ, ਕੱਲ ਦੀ ਆਈ ਕਰਕੇ ਉੱਪਰ ਕਰੀ ਜਾਂਦੀ। ਫੇਰ ਦੇਖਣਾ ਪਿਆਰਾ,
ਆ ਦੇਖੋ ਫੇਸ ਬੂਸ ਮੈਂ ਦੱਸ ਕੇ ਹਟਿਆ ਵੀ ਕੁਆਲਿਟੀ ਤਾਂ ਇਹਦੀ ਫੁੱਲ ਆ ਜੀ।
ਜੇ ਦੁੱਧ ਪੀਣਾ ਯਾਰ ਵਧੀਆ ਰਹੂਗੀ, ਮਾੜੀ ਰਹੂ।
35,000 ਚ ਮਾਨਤਾਨ ਹੋ ਜੀ।
ਬਹਾਨਾ ਹੀ ਕਰਾਂਗੇ ਇਹਦੇ ਚ ਵੀ ਮਾੜਾ ਮੋਟਾ ਹੀ
ਮਾਨਤਾਨ ਚ ਬੱਚੀ ਦੇ ਦੀਆਂ ਹਾਇਰ ਸ਼ਹਿਰ ਨਾਲ।
ਇਹ ਦੇ ਦਾਂਗੇ। ਹਾਂ ਚੱਲ ਜੋੜਾ ਦੇ ਦਾਂਗੇ ਦੋਨੇ ਦੇ ਦਾਂਗੇ।
ਓਕੇ ਚਲੋ ਓਕੇ।
ਕੱਲੀ ਦਾ 3000 ਰੁਪਇਆ ਕਰਦੇ ਕੱਲੀ ਦਾ ਆਪਾਂ।
ਊਂ ਰੇਟ ਕੀ ਹੈ ਇਹਦਾ ਕੱਲੀ ਦਾ? ਠੀਕ ਹੈ, ਤੇ ਜੇ ਕਿਸੇ ਨੇ ਲੈਣੇ ਆ
ਹਾਂ, ਜੇ ਦੋਨੇ ਲੈ ਕੇ ਜਾਊਗਾ 35 ਦੇ ਦੇ ਦਾਂਗੇ ਆਪਾਂ, 100 ਫੇਰ ਵੀ ਛੱਡ ਦਾਂਗੇ, ਕੋਈ ਨਹੀਂ।
35 ਚ ਦੇ ਦੇਣੇ। ਓਕੇ ਠੀਕ ਹੈ ਜੀ।
ਪਾਲਜੂ ਵਿੱਚ ਤੁਰੀ ਫਿਰਦੀ ਬਾਈ ਯਾਰ ਸ਼ਹਿਰ ਜਾ ਕੇ।
ਪਾਲ ਜਾਣੀ ਚੰਗੀ ਬੱਚੀ, ਚੰਗੀ ਬਰੀਡ ਦੀ ਹੈ, ਗੱਲ ਕਰ ਸਮਾਈ।
ਹਾਂ, ਇੱਕ ਕੱਟਾ ਫੀਡ ਦਾ ਖਾ ਕੇ ਹੋਰ ਹੀ ਬਣ ਜੂਗੀ। ਆ ਵੀ ਇਹਨੇ ਜੀਨ ਲਾਇਆ ਹਜੇ।
ਹਾਂ, ਨੰਬਰ ਬਾਈ ਦਾ 8728804320, ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ। ਧੰਨਵਾਦ।